ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਰਹੇ ਆ, ਪਰ ਇਹ ਮੀਂਹਾਂ ਦਾ ਖਤਰਾ ਜਿਹੜਾ ਬਣ ਜਾਂਦਾ ਉਹ ਹੜ੍ਹਾਂ ਦੀ ਸਥਿਤੀ ਪੰਜਾਬ ਦੇ ਵਿੱਚ ਪਹਿਲਾਂ ਹੀ ਬਣੀ ਹੋਈ ਹੈ। ਜਿਹੜੇ ਸਤਲੁਜ ਨਾਲ ਦੇ ਇਲਾਕੇ ਆ ਉਹ ਹੜ੍ਹਾਂ ਦੀ ਮਾਰ ਹੇਠ ਆ, ਪਰ ਜਿਹੜੇ ਇਲਾਕੇ ਬਚੇ ਹੋਏ ਆ ਉਹਦੀ ਪ੍ਰਸ਼ਾਸਨ ਵੱਲੋਂ ਕੋਈ ਕਸਰ ਨਹੀਂ ਕਿ ਉਹ ਹੜ੍ਹਾਂ ਤੋਂ ਬਚ ਜਾਣ। ਪ੍ਰਸ਼ਾਸਨ ਨਹੀਂ ਚਾਹੁੰਦਾ ਕਿ ਉਹਨਾਂ ਨੂੰ ਉਹ ਲੋਕ ਜਿਹੜੇ ਹੜ੍ਹਾਂ ਤੋਂ ਬਚੇ ਆ ਉਹ ਵੀ ਮਾੜੀ ਮੋਟੀ ਰਾਹਤ ਦੀ ਜਿਹੜਾ ਸਾਹ ਹੈ ਉਹ ਲੈ ਲੈਣ। ਮੈਂ ਤੁਹਾਨੂੰ ਅੱਜ ਦਿਖਾਉਣਾ ਹੈ, ਇਹ ਜਿਹੜੀ ਡਰੇਨ ਹੈ ਚੰਦ ਭੰਨ ਡਰੇਨ ਇਹਨੂੰ ਕਿਹਾ ਜਾਂਦਾ। ਅਸੀਂ ਖੜੇ ਆ ਦਬੜੀ ਖਾਨਾ ਜਿਹੜਾ ਪਿੰਡ ਆ ਉਹ ਦੇ ਵਿਚਕਾਰ ਇਹ ਡਰੇਨ ਲੰਘਦੀ ਹੈ ਤੇ ਉਸ ਡਰੇਨ ਦੇ ਹਾਲਾਤ ਮੈਂ ਦਿਖਾਉਣਾ। ਕੈਮਰਾਮੈਨ ਨੂੰ ਕਹੂੰਗਾ ਕਿ ਇਹ ਡਰੇਨ ਬਿਲਕੁਲ ਕਦੇ ਸੁੱਕੀ ਹੁੰਦੀ ਸੀ, ਪਰ ਅੱਜ ਇਹਦੇ ਵਿੱਚ ਇੰਨਾ ਕੁ ਵਹਾਅ ਪਾਣੀ ਦਾ ਜਿਵੇਂ ਕੋਈ ਦਰਿਆ ਵਗ ਰਿਹਾ ਹੋਵੇ। ਤੇ ਪ੍ਰਸ਼ਾਸਨ ਦੀ ਅਣਗਹਿਲੀ ਇੰਨੀ ਕੁ ਹੈ ਕਿ ਇਹ ਜਿਹੜੀ ਇਹਦੀ ਸਾਫ਼ ਸਫਾਈ ਮੌਨਸੂਨ ਆਉਣ ਤੋਂ ਪਹਿਲਾਂ ਹੋ ਜਾਣੀ ਚਾਹੀਦੀ ਸੀ, ਜਿਹੜਾ ਜਿਹੜੀ ਸਫਾਈ ਪਹਿਲਾਂ ਹੋ ਜਾਣੀ ਚਾਹੀਦੀ ਸੀ, ਜਿਹੜਾ ਇਹ ਪਾਣੀ ਛੱਡਿਆ ਜਾਣਾ ਹੁੰਦਾ ਡਰੇਨਾਂ ਦੇ ਵਿੱਚ, ਜਿਹੜਾ ਵਾਧੂ ਪਾਣੀ ਹੁੰਦਾ ਉਹ ਛੱਡਦਾ ਪ੍ਰਸ਼ਾਸਨ ਤੇ ਉਹਦੇ ਪਰ ਉਹਦੀ ਸਫਾਈ ਲਈ ਇਹ ਜਿਹੜਾ ਕੰਮ ਕਰਨੇ ਹੁੰਦੇ ਆ ਉਦੋਂ ਪ੍ਰਸ਼ਾਸਨ ਕੁੰਭਕਰਨ ਦੀ ਆਪਦੀ ਨੀਂਦ ਸੁੱਤਾ ਰਹਿੰਦਾ। ਮੈਂ ਦਿਖਾਉਣਾ ਕਿ ਆ ਇਹ ਬਿਲਕੁਲ ਆ ਜਿਹੜੀ ਸਾਫ਼ ਸਫਾਈ ਨਾ ਹੋਣ ਕਰਕੇ ਆ ਜਿਹੜੀ ਡਰੇਨ ਦੇ ਜਿਹੜੀਆਂ ਕੇਲੀ ਆ ਇਹ ਇਹ ਇੰਨੀ ਕੁ ਭਰੀ ਹੋਈ ਆ ਕਿ ਪੁਲ ਦੇ ਨਾਲ ਜਾਮ ਹੋ ਗਈ ਆ ਤੇ ਲੋਕ ਆਪ ਕਰ ਰਹੇ ਆ। ਇੱਧਰ ਵੀ ਮੈਂ ਦਿਖਾਉਣਾ ਬਾਈ ਨੂੰ ਦਿਖਾਉਣਾ ਕਿ ਲੋਕ ਆਪ ਕਿਹੜੇ ਤਰੀਕੇ ਦੇ ਨਾਲ ਸਾਰਾ ਇਹ ਪਾਣੀ ਕੱਢਣ ਦੀ ਕੋਸ਼ਿਸ਼ ਕਰਦੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ ਕਿ ਪ੍ਰਸ਼ਾਸਨ ਤਾਂ ਹਲੇ ਤੱਕ ਇੱਥੋਂ ਆ ਕੇ, ਪਿੰਡ ਵਾਲਿਆਂ ਦਾ ਕਹਿਣਾ ਕਿ ਪ੍ਰਸ਼ਾਸਨ ਇੱਥੋਂ ਆ ਕੇ ਚਲਾ ਗਿਆ, ਪਰ ਕੰਮ ਜਿਹੜੇ ਲੋਕ ਹੈ ਸਫਾਈ ਦਾ ਕੰਮ ਹੈ ਜਿਹੜਾ ਡਰੇਨ ਦੀ ਸਫਾਈ ਆ ਉਹ ਆਪ ਕਰ ਰਹੇ ਆ। ਬਾਈ ਵੀਰੇ, ਇਹ ਜਿਹੜੇ ਬੰਦੇ ਆ ਕੰਮ ਕਰਦੇ ਪ੍ਰਸ਼ਾਸਨ ਦੇ ਆ ਕਿ ਪਿੰਡ ਦੇ ਹੀ ਆ?
ਨਹੀਂ ਨਹੀਂ, ਪਿੰਡ ਦੇ ਬੰਦੇ ਆ ਜੀ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕੋਈ। ਇਹਨਾਂ ਦੇ ਘਰ ਡੁੱਬ ਰਹੇ ਆ ਮਗਰ ਉਧਰ ਪੁਰਾਣਾ ਪਿੰਡ ਉਧਰ ਵੱਜਦਾ, ਉਹਨਾਂ ਦੇ ਘਰ ਡੁੱਬ ਰਹੇ ਆ ਸਾਰੇ ਬੰਦਿਆਂ ਦੇ, ਤਾਂ ਕਰਕੇ ਇਹ ਕੇਲੀ ਕੱਢ ਰਹੇ ਆ।
ਅੱਛਾ, ਅੱਛਾ, ਆਪ ਲੱਗੇ ਹੋਏ ਆ।
ਆਪ ਲੱਗੇ ਹੋਏ ਆ, ਇਹਨਾਂ ਦੇ ਘਰਾਂ ਦੀ ਕੋਈ ਸੁਣਵਾਈ ਨਹੀਂ ਉੱਥੇ, ਕੋਈ ਨਹੀਂ ਗਿਆ ਉੱਥੇ, ਕੋਈ ਵੇਖਣ ਨਹੀਂ ਗਿਆ ਉੱਥੇ।
ਹੂੰ,
ਇਹਨਾਂ ਦੇ ਘੱਟੋ ਘੱਟ ਵੀ ਫੁੱਟ ਫੁੱਟ ਥਾਂ ਰਹਿ ਗਿਆ ਹੋਣਾ ਘਰਾਂ 'ਚ ਪਾਣੀ ਵੜਨ ਵਾਸਤੇ। ਆਹ ਉਹ ਸਾਹਮਣੇ ਘਰ ਆ ਇੱਧਰਲੇ ਪਾਸੇ, ਡੁੱਬਣ ਵਾਲੇ ਆ ਘਰ, ਝੋਨਾ ਡੁੱਬ ਚੁੱਕਿਆ ਉੱਥੇ, ਚਰੀਆਂ ਡੁੱਬ ਚੁੱਕੀਆਂ ਉੱਥੇ।
ਅੱਛਾ ਅੱਛਾ, ਉਹ ਡੁੱਬਣ ਵਾਲੇ ਆ ਜਮਾਂ।
ਆ ਜਿਹੜਾ ਪੁਰਾਣਾ ਕੱਚਾ ਰਾਹ ਜੈਤੋ ਨੂੰ ਦਬੜੀ ਖਾਨਾ ਕੱਚਾ ਰਾਹ, ਉਹ ਫੁੱਲ ਭਰ ਚੁੱਕਿਆ ਉੱਥੇ, ਲਾਂਘਾ ਬੰਦ ਹੈ ਜਮਾਂ।
ਹੂੰ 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 ਬਈ ਜਿਵੇਂ ਜਿਵੇਂ ਆਪਾਂ ਗੱਲ ਕਰੀਏ, ਇਹ ਜਦੋਂ ਪਾਣੀ ਵੱਧ ਆ ਜਾਂਦਾ ਜਿਹੜਾ ਡਰੇਨਾਂ 'ਚ ਹੀ ਛੱਡਦੇ ਆ ਪਾਣੀ, ਤੇ ਇਹ ਜਿਹੜੇ ਆਪਾਂ ਗੱਲ ਆ ਵੀ ਇੱਥੇ ਸਫਾਈ ਫਿਰ ਪਹਿਲਾਂ ਹੋਣੀ ਚਾਹੀਦੀ, ਮੌਨਸੂਨ ਆਉਣ ਤੋਂ ਪਹਿਲਾਂ ਹੋਣੀ ਚਾਹੀਦੀ, ਪ੍ਰਸ਼ਾਸਨ ਕੁੰਭ ਕਰਨੀ ਨਹੀਂ।
ਭਾਈ ਜੀ, ਆਹ ਡਰੇਨ ਦੀ ਸਫਾਈ ਹੋਈ ਨੂੰ ਤਾਂ ਅਸੀਂ ਤਾਂ ਬਹੁਤ ਛੋਟੇ ਹੋਵਾਂਗੇ ਜਦੋਂ ਇਹ ਡਰੇਨ ਨਿਕਲੀ ਹੈ, ਉਦੋਂ ਦੀ ਇਹ ਸਫਾਈ ਹੋਈ ਹੋਈ ਹੈ, ਉਸ ਟਾਈਮ ਦੀ ਸਫਾਈ ਹੋਈ ਹੈ ਇਸ ਡਰੇਨ ਦੀ ਜਦੋਂ ਨਿਕਲੀ ਸੀ।
ਹੂੰ, ਅੱਛਾ,
ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਚਾਲੀ ਪੰਤਾਲੀ ਸਾਲ ਹੋ ਗਏ ਹੋਣੇ ਜਦੋਂ ਇਹਦੀ ਡਰੇਨ ਦੀ ਸਫਾਈ ਹੋਈ ਸੀ। ਆਹ ਛੋਟੀ ਡਰੇਨ ਦੀ ਸਫਾਈ ਹੁੰਦੀ ਰਹੀ ਆ।
ਹੂੰ
ਇਹ ਜਦੋਂ ਪਾਣੀ ਚੜ੍ਹ ਜਾਂਦਾ ਸੂਆ ਇੱਧਰ ਛੱਡ ਦਿੰਦੇ ਆ, ਪਾਣੀ ਚੜ੍ਹ ਜਾਂਦਾ ਸਾਰੇ ਪਾਸੇ।
ਹੂੰ
ਆਹ ਹੁਣ ਪਿੱਛੋਂ ਪਾਣੀ ਆ ਰਿਹਾ ਆਹ ਡਰੇਨ ਦਾ,
ਇਹ ਸਾਰਾ ਸੂਏ ਦਾ ਪਾਣੀ ਆ ਰਿਹਾ।
ਨਹੀਂ ਆਹ ਤਾਂ ਪਿੱਛੋਂ ਪਿੰਡਾਂ ਦਾ ਪਾਣੀ ਆ ਰਿਹਾ ਖੇਤਾਂ ਦਾ, ਆਹ ਸੂਏ ਦਾ ਆ ਰਿਹਾ ਇੱਧਰਲੇ ਪਾਸੋਂ।
ਅੱਛਾ, ਹੂੰ।
ਇਹ ਇਹ ਬਈ ਇੰਨੀ ਕੁ ਕਿਉਂ ਅਣ ਮੌਕੇ ਤੇ ਹੀ ਕਿਉਂ ਕਹਿੰਦੇ ਯਾਦ ਆਉਂਦਾ ਹੈ ਪ੍ਰਸ਼ਾਸਨ ਨੂੰ? ਹੁਣ ਪ੍ਰਸ਼ਾਸਨ ਆਇਆ ਸੀ, ਕੀ ਕਹਿ ਕੇ ਗਏ?
ਕੁਛ ਨਹੀਂ ਪਾ ਕਹਿੰਦੇ ਉਹ ਛੋਟੀ ਜੇਸੀਬੀ ਇੱਥੇ ਚੱਲੀ ਨਹੀਂ ਗੀ, ਹੁਣ ਕਹਿੰਦੇ ਪੋਪਲਾਈਨ ਮੰਗਾਉਣੇ ਆ ਅਸੀਂ, ਉਹ ਆਊਗੀ ਹੁਣ ਵੇਖੋ ਉਹਦੇ ਨਾਲ ਜੇ ਕੋਈ ਕਾਰਵਾਈ ਹੁੰਦੀ ਹੈ ਤਾਂ ਕੋਈ ਲਾਂਘਾ ਬਣੂਗਾ, ਪਾਣੀ ਤੁਰੂਗਾ, ਨਹੀਂ ਤਾਂ ਸਾਰਾ ਇੱਧਰਲੇ ਆਹ ਸਾਰਾ ਏਰੀਆ ਹੀ ਡੁੱਬਣ ਦਾ ਖਤਰਾ ਹੈ।
ਹੂੰ। ਤੁਸੀਂ ਬੁਲਾਏ ਸੀਗੇ ਕਿ ਬਈ ਆਪ ਆਏ ਆ?
ਨਹੀਂ, ਆਪ ਹੀ ਆਏ ਆ ਜੀ।
ਅੱਛਾ।
ਨਹੀਂ ਜੀ, ਪਟਵਾਰੀ ਸਾਹਿਬ ਨੇ ਕਿਹਾ ਜੀ ਉਹਨਾਂ ਨੂੰ, ਪਟਵਾਰੀ ਸਾਹਿਬ ਨੇ ਕਿਹਾ ਕਰਕੇ ਤੇ ਉਦੋਂ ਬਾਅਦ ਪਟਵਾਰੀ ਸਾਹਿਬ ਨੇ ਸੱਦੇ ਜੀ ਉਹਨਾਂ ਨੂੰ।
ਹੂੰ। ਅੱਛਾ। ਹੂੰ।
ਫਿਰ ਆਹ ਨੌਜਵਾਨ ਜੀ ਪੰਜ ਛੇ ਮੁੰਡੇ ਤੜਕੇ ਪੰਜ ਵਜੇ ਦੇ ਲੱਗੇ ਵੇ ਆ।
ਤੜਕੇ ਦੇ ਲਾਏ ਲੱਗੇ ਹੋਏ ਆ ਜੀ ਅਸੀਂ।
ਆਹ ਨੌਜਵਾਨ ਜੀ ਪੰਜ ਵਜੇ ਦੇ ਇਹ ਵਿੱਚ ਲੱਗੇ ਵੇ ਆ ਜੀ।
ਇਹ ਅਠਾਸੀ ਦੇ ਵਿੱਚ ਇਹਦੀ ਸਫਾਈ ਹੋਈ ਆ, ਉਸ ਤੋਂ ਬਾਅਦ ਉੱਨੀ ਸੌ ਅਠਾਸੀ ਦੇ ਵਿੱਚ ਇਕੱਲੀ ਸਫਾਈ ਹੋਈ ਆ ਇਹਦੀ, ਉਸ ਤੋਂ ਬਾਅਦ ਕਿਸੇ ਨੇ ਸਫਾਈ ਨਹੀਂ ਕੀਤੀ।
ਹੈਂ? ਅੱਛਾ। ਚਾਲੀ ਪੰਤਾਲੀ ਸਾਲ ਹੋ ਗਏ ਹੈ।
ਹਾਂਜੀ,
ਹੂੰ।
ਯਾਨੀ ਕਿ ਕਾਗਜ਼ਾਂ ਦੇ ਵਿੱਚ ਤਾਂ ਹੋ ਜਾਂਦੀ ਹੋਣੀ ਆ, ਪਰ ਗਰਾਊਂਡ ਨੰਬਰ ਤੇ ਤੁਹਾਨੂੰ ਦਿਸੀ ਜਾਂਦਾ ਵੀ ਇੱਥੇ।
ਹੂੰ। ਇਹ ਤਾਂ ਇੰਨਾ ਪਾਣੀ ਆ ਰਿਹਾ ਜਿਵੇਂ ਦਰਿਆ ਹੁੰਦਾ, ਤੇ ਵੈਸੇ ਵੀ ਚਲੋ ਹੜ੍ਹਾਂ 'ਚ ਛੱਡਦੇ ਆ ਸਰ ਸਰਕਾਰਾਂ, ਪ੍ਰਸ਼ਾਸਨ ਛੱਡਦੇ ਆ, ਪਰ ਇਹਦੀ ਸਫਾਈ ਵੀ ਤਾਂ ਚਾਹੀਦੀ ਹੈ ਨਾ।
ਬਾਈ ਜੀ, ਸਾਰੇ ਰਸਤੇ ਬਲੌਕ ਹੋ ਗਏ, ਸਾਰੇ ਰਸਤੇ।
ਸਫਾਈ ਚਾਹੀਦੀ ਹੈ ਜੀ।
ਉਧਰ ਦਾ ਵੀ ਰਾਹ ਬਲੌਕ ਹੋ ਗਿਆ, ਕੰਧ ਵਾਲੇ ਦੀ ਵੀ ਬਲੌਕ ਹੋ ਗਿਆ, ਆ ਵੀ ਬਲੌਕ ਹੋਇਆ ਸੀ। ਨਾ ਮੁੰਡੇ ਮਿਹਨਤ ਕਰਦੇ ਤਾਂ ਆਹ ਵੀ ਰਸਤਾ ਬਲੌਕ ਸੀਗਾ। ਇਹਨਾਂ ਦੀ ਮਿਹਨਤ ਆ, ਵਿਚਾਰੇ ਪੰਜ ਵਜੇ ਦੇ ਲੱਗੇ, ਨਾ ਰੋਟੀ ਨਾ ਪਾਣੀ, ਲੱਗੇ ਪਏ ਆ ਇਹ।
ਅਸੀਂ ਤੜਕੇ ਜੀ ਲਾਈਵ ਹੋ ਕੇ ਇੱਥੇ ਵੀਡੀਓ ਵੀ ਪਾਈ ਆ ਵੀ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਵੇ, ਕੋਈ ਮਸ਼ੀਨ ਇੱਥੇ ਲੱਗੇ।
ਹੂੰ।
ਅਸੀਂ ਜੇਸੀ ਮਸ਼ੀਨ ਆਪਦੀ ਲਾਈ ਸੀਗੀ ਲਿਆ ਕੇ ਇੱਥੋਂ ਸੱਦ ਕੇ ਮੁੰਡੇ ਤੋਂ, ਪਰ ਉਹ ਚੱਲੀ ਨਹੀਂ ਗੀ ਕਿਉਂਕਿ ਛੋਟੀ ਹੋਣ ਕਰਕੇ ਉਹ ਕੇਲੀ ਉਹ ਕੱਢੀ ਨਹੀਂ ਗਈ।
ਹੂੰ। ਹੂੰ। ਹੂੰ।
ਜਿਵੇਂ ਵੱਡੀ ਮਸ਼ੀਨ ਹੋਵੇ ਤਾਂ ਉਹਦੇ ਨਾਲ ਇਹ ਮਸਲਾ ਹੱਲ ਹੋ ਸਕਦਾ। ਤੇ
ਬਈ ਜੇ ਤੁਸੀਂ ਆਪ ਗੌਰ ਨਾ ਕਰਦੇ ਫਿਰ ਤੁਹਾਡਾ ਪਿੰਡ ਵੀ ਡੁੱਬਦਾ।
ਪਾਣੀ ਡੁੱਬ ਗਿਆ ਜੀ, ਪਾਣੀ ਚੜ੍ਹ ਗਿਆ ਸੀ ਮਗਰ ਜੀ।
ਅੱਛਾ।
ਹਾਂ, ਮਗਰ ਖੇਤਾਂ ਦੇ ਵਿੱਚ ਪਾਣੀ ਤਾਂ ਭਰ ਗਿਆ ਸੀ ਜੀ, ਤੇ ਉਹ ਗਾਂਹ ਪੁਲ ਦੇ ਉੱਤੋਂ ਦੀ ਹੋ ਕੇ ਹੁਣ ਪਾਣੀ ਤੁਰਿਆ ਆਉਂਦਾ ਜੀ।
ਹੂੰ।
ਮਗਰ ਤਾਂ ਖੇਤਾਂ ਦੇ ਵਿੱਚ ਪਾਣੀ ਵੜਿਆ ਫਿਰਦਾ।
ਹੂੰ।
ਇਹ ਜੇ ਨਾ ਕੱਢਿਆ ਤਾਂ ਸਾਰੇ ਇੱਧਰ ਜਿੰਨੇ ਸਾਡਾ ਪ- ਪਿੰਡ ਨੂੰ ਪਾਣੀ ਪਊਗਾ ਜੀ।
ਹੂੰ।
ਤਾਂ ਨਾਲ ਘਰ ਆ ਉਹ ਕੋਠਾ ਸਾਡਾ ਮੋਟਰ ਵਾਲਾ, ਉਹਦੇ ਉਹ ਨਾਲ ਲੱਗਿਆ ਪਿਆ ਪਾਣੀ, ਉਹ ਸਾਰਾ ਬੈਠੂਗਾ ਜੇ ਨਾ ਇਹਦਾ ਕੋਈ ਹੱਲ ਹੋਇਆ ਤਾਂ।
ਫਸਲਾਂ ਦਾ ਵੀ ਨੁਕਸਾਨ ਹੋਇਆ।
ਫਸਲਾਂ ਨੁਕਸਾਨ ਹੋ ਹਜੇ ਤਾਂ ਹੈ ਨਹੀਂ, ਪਰ ਜੀ ਜੇ ਨਾ ਇਹਦਾ ਕੋਈ ਮਸਲਾ ਹੱਲ ਹੋਇਆ ਫਿਰ ਨੁਕਸਾਨ ਹੋਊਗਾ ਸਾਰਾ ਜੀ ਇਹ ਫਸਲਾਂ ਦਾ। ਇਹਦੀ ਸਫਾਈ ਆ ਲੱਗੇ ਜੀ, ਮੰਨ ਲਓ ਇੱਥੋਂ ਬਰੇਤੀ ਨਿਕਲਦੀ ਹੁੰਦੀ ਸੀਗੀ, ਉਦੋਂ ਬਰੇਤੀ ਪੱਟ ਕੇ ਲੈ ਜਾਂਦੇ ਸੀ ਤਾਂ ਡਰੈਨ ਇਹ ਡੂੰਘੀ ਰਹਿੰਦੀ ਸੀਗੀ, ਪਾਣੀ ਆਉਂਦਾ ਸੀ ਤਾਂ ਇੰਨੀ ਮਾਰ ਨਹੀਂ ਸੀ ਕਰਦਾ ਸੀ।
ਹੂੰ। ਹੂੰ।
ਹੁਣ ਇਹ ਜਦੋਂ ਦੀ ਬੈਨ ਕੀਤੀ ਹੈ ਰੇਤਾ ਗੌਰਮੈਂਟ ਨੇ, ਕੋਈ ਪੱਟਣ ਨਹੀਂ ਆਉਂਦਾ।
ਹੂੰ।
ਹੁਣ ਇਹ ਸਾਰੀ ਝਾੜ ਬੂਟ ਹੁਣ ਇੱਥੇ ਘੱਟੋ ਘੱਟ ਪੱਚੀ ਵੀਹ ਤਾਂ ਦਰਖਤ ਹੀ ਡਿੱਗ ਪਿਆ ਇਹਦੇ ਵਿੱਚ, ਡਰੈਨ ਦੇ ਵਿੱਚ ਪੱਚੀ ਵੀਹ ਤਾਂ ਨਾਲ ਦਰਖਤ ਯਾਨੀ ਕਿ ਡਿੱਗ ਪਿਆ।
ਅੱਛਾ। ਹੂੰ।
ਉਹ ਸਾਹਮਣੇ ਆ ਤਾਂ ਤੜਕੇ ਦੇ ਡਿੱਗੀ ਜਾਂਦਾ ਦਰਖਤ ਤੇ ਜਮਾਂ, ਹੁਣ ਇਹ ਬਲੌਕ ਹੋ ਜੂਗੀ।
ਜੇ ਦਰਖਤ ਡਿੱਗਣਗੇ ਫਿਰ ਪਾੜ ਵੀ ਪੈ ਸਕਦਾ।
ਹਾਂਜੀ, ਮਗਰ ਹੁਣ ਸਾਰੀ ਇਹ ਚ ਕੇਲੀ ਆ, ਇਹਨਾਂ ਨੇ ਕਿਸੇ ਨੇ ਸਫਾਈ ਕੀਤੀ ਨਹੀਂ ਜੀ ਇੱਥੇ, ਨਾ ਕੋਈ ਅਧਿਕਾਰੀ ਆਉਂਦਾ ਜੀ। ਉੱਨੀ ਸੌ ਅਠਾਸੀ ਦੇ ਵਿੱਚ ਉਦੋਂ ਸਫਾਈ ਹੋਈ ਸੀ, ਉਸ ਤੋਂ ਬਾਅਦ ਕਿਸੇ ਨੇ ਦੇਖਿਆ ਨਹੀਂ। ਕਾਗਜ਼ਾਂ ਦੇ ਵਿੱਚ ਹੋ ਸਕਦਾ ਸਾਲ ਦੀ ਸਾਲ ਇਹ ਸਫਾਈ ਕਰਦੇ ਹੁਣ।
ਬ- ਬਈ ਉੱਨੀ ਸੌ ਅਠਾਸੀ ਤੋਂ ਵੀ ਪਾਣੀ ਪੰਜਾਬ ਚ ਆਉਂਦੇ ਰਹੇ, ਇਹਨਾਂ ਨੂੰ ਇਹ ਨਹੀਂ ਯਾਦ ਆਉਂਦਾ ਵੀ ਜਿਹੜੇ ਇਲਾਕੇ ਅਸੀਂ ਬਚਾ ਸਕਦੇ ਉਹ ਤਾਂ ਬਚਾ ਦਈਏ, ਕਿ ਪ੍ਰਸ਼ਾਸਨ ਬਸ ਜਦੋਂ ਮੌਕੇ ਤੇ ਕੋਈ ਫੋਨ ਕਰਦੇ ਵੀਡੀਓ ਆ ਜੇ ਤਾਂ ਬਸ ਜਾਗ ਜਾਂਦਾ?
ਨਹੀਂ ਪਤਾ, ਪ੍ਰਸ਼ਾਸਨ ਨੂੰ ਸਾਰਾ ਪਤਾ ਜੀ, ਹਰ ਇੱਕ ਚੀਜ਼ ਦਾ ਪਤਾ, ਪਰ ਉਹ ਉਦੋਂ ਜਾਗਣਗੇ ਜਦੋਂ ਕੋਈ ਨੁਕਸਾਨ ਹੋ ਗਿਆ।
ਹੂੰ। ਹੂੰ। ਹੂੰ।
ਕੋਈ ਨੁਕਸਾਨ ਹੁੰਦਾ ਪਿੰਡ ਦਾ ਉਦੋਂ ਜਾਗਣਗੇ, ਉਦੋਂ ਆਉਣਗੇ ਇੱਥੇ, ਸਾਰੀਆਂ ਗੱਡੀਆਂ ਲੈ ਕੇ ਆਉਣਗੇ, ਸਾਰਾ ਕੁਝ ਤਾਮਜਾਮ ਲੈ ਕੇ ਆਉਣਗੇ ਉਦੋਂ। ਰੌਲਾ ਆਇਆ ਵੀ ਉਦੋਂ ਪਹਿਲਾਂ ਹੀ ਆਪਾਂ ਇਹ ਸੰਭਾਲ ਲੈਂਦੇ ਮੌਕਾ, ਤਾਂ ਲੋੜ ਹੀ ਨਹੀਂ ਪੈਣੀ ਸੀਗੀ। ਬਹੁਤ ਜ਼ਿਆਦਾ ਪਾਣੀ ਆ ਰਿਹਾ ਹਜੇ ਤਾਂ ਜੀ, ਸ਼ੁਰੂ ਹੋਇਆ ਪਾਣੀ, ਇਦੋਂ ਵੀ ਜ਼ਿਆਦਾ ਆਉਣ ਦੀ ਸੰਭਾਵਨਾ ਇੱਥੇ ਪਾਣੀ।
ਬਿਲਕੁਲ ਬਈ, ਜਿਹੜੇ ਅ, ਜੇ ਡੈਮ ਆਪਣੇ ਉਹ ਭਰੇ ਪਏ ਆ, ਉਹਨਾਂ 'ਚ ਵੀ ਕਹਿੰਦੇ
ਉੱਥੇ ਤੁਸੀਂ ਕੈਮਰਾ ਲਾਓ ਜੀ, ਆਹ ਸਾਡੇ ਤੜਕੇ ਦੇ ਮੁੰਡੇ ਲੱਗੇ ਵੇ ਆ, ਆਹ ਵੇਖੋ ਤੜਕੇ ਦੇ ਇਹ ਵਿਚਾਰੇ ਮੁੰਡੇ ਲੱਗੇ ਵੇ ਆ, ਯਾਨੀ ਕਿ ਜਮਾਂ ਹੁਣ ਇਹ ਪੁਲ ਜਮਾਂ ਬਲੌਕ ਹੋ ਗਿਆ ਜੀ ਇਹ। ਮਗਰ ਹੁਣ ਘਰਾਂ 'ਚ ਵੀ ਪਾਣੀ ਵੜਦਾ, ਉਹ ਮੁੰਡੇ ਦਾ ਘਰ ਆ ਉੱਥੇ, ਜਮਾਂ ਘਰ ਨੂੰ ਵੀ ਪਾਣੀ ਪਊਗਾ। ਤੇ ਹੁਣ ਮਿਹਨਤ ਕਰੀ ਤੜਕੇ ਦੇ ਲੱਗੇ ਵੇ ਆ ਇੱਥੇ, ਜਦੋਂ ਜਹਿਦ ਕਰੀ ਜਾਂਦੇ ਆ, ਪਰ ਹੁਣ ਟੰਬਿਆਂ ਹੁਣ ਕਿੰਨੀ ਕੁ ਨਿਕਲਣੀ ਅਕੇਲੀ, ਮਗਰੋਂ ਆ ਬਹੁਤ ਰਹੀ ਆ ਜੀ।
ਸੁਬਾਹ ਦੇ ਬਈ ਤੁਸੀਂ ਕਿਹਾ ਵੀ ਅਸੀਂ ਜੇਸੀਬੀ ਇੱਕ ਆਪ ਲਾਈ ਸੀਗੀ, ਪ੍ਰਸ਼ਾਸਨ ਨੇ ਕੋਈ ਨਹੀਂ ਭੇਜੀ ਹਜੇ ਤੱਕ?
ਹਾਂਜੀ। ਨਹੀਂ, ਪ੍ਰਸ਼ਾਸਨ ਨੇ ਕੁਛ ਨਹੀਂ ਭੇਜਿਆ ਜੀ ਅਜੇ ਸਾਡੇ ਕੋਲੇ ਇੱਥੇ ਨਾ ਕੋਈ ਜੇਸੀ ਆਈ ਆ।
ਹੁਣ ਹੁਣ ਜੇ ਐਸਡੀਐਮ ਸਾਹਿਬ ਆਏ ਸੀਗੇ?
ਆਏ ਸੀ ਜੀ, ਉਹ ਵੀ ਆਪ ਵੇਖ ਕੇ ਮੁੜ ਗਏ ਜੀ, ਇੱਥੇ ਕੋਈ ਦੱਸਿਆ ਹੀ ਨਹੀਂ ਉਹਨਾਂ ਨੇ, ਜਾਂ ਕੋਈ ਇੱਥੇ ਆਪ ਭੇਜਣ ਮਸ਼ੀਨ, ਕੋਪਲੈਨ ਮਸ਼ੀਨ ਹੋਵੇ ਉਹ ਖਿੱਚ ਸਕਦੀ ਹੈ ਅਕੇਲੀ ਜੀ ਇਹ, ਕਿਉਂਕਿ ਜੇਸੀ ਮਸ਼ੀਨ ਥੋੜ੍ਹੀ ਚੱਲਦੀ ਨਹੀਂ ਇੱਥੇ ਜੀ।
ਹੂੰ ਹੂੰ ਹੂੰ
ਚਲਾਈ ਸੀ ਪਰ ਨਹੀਂ ਚੱਲੀ ਉਹ, ਉਹਦਾ ਵਾਇਆ ਘੱਟ ਹੋਣ ਕਰਕੇ ਕੇਲੀ ਨਹੀਂ ਨਿਕਲੀ।
ਹੂੰ
ਵੱਡੀ ਮਸ਼ੀਨ ਹੋਵੇ ਉਹ ਕੱਢ ਦਊਗੀ, ਕਿਉਂਕਿ ਪਾਸੇ ਜਗ੍ਹਾ ਹੈਗੀ ਆ ਲੱਗਣ ਨੂੰ।
ਹੂੰ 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 ਹੂੰ
ਤਾਂ ਕੇਰਾਂ ਹੁਣ ਇਹ ਪੁਲ ਤਾਂ ਸਾਰੇ ਬਲੌਕ ਆ ਜੀ, ਉਹ ਸਾਈਡ ਥੋੜ੍ਹੀ ਜਿਹੀ ਚਾਲੂ ਆ ਉਹ, ਉੱਥੋਂ ਵੇਖ ਲਓ ਕਿੰਨੀ ਸਪੀਡ ਤੇ ਪਾਣੀ ਨਿਕਲਦਾ, ਉਨੀ ਉਨੀ ਜਗ੍ਹਾ ਸਾਰੀ ਖਾਲੀ ਆ ਨਿਕਲਣਾ ਤੇ ਪਾਣੀ ਆ, ਸਾਰੀ ਬਲੌਕ ਆ ਕੇਲੀ ਦੇ ਨਾਲ ਨਾ ਜਮੀ।
ਹੂੰ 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 ਹੂੰ
ਮਗਰੋਂ ਕੇਲੀ ਹੋਰ ਆ ਰਹੀ ਆ ਜੀ, ਮਗਰੋਂ ਹੋਰ ਆ ਰਹੀ ਆ
ਹੋਰ ਆ ਰਹੀ ਹੈ। ਜੇ ਇਹ ਇਹ ਜੇ ਪਿੱਛੋਂ ਵੀ ਹੋਣਗੇ, ਪਿੱਛੇ ਵੀ ਸਾਫ਼ ਸਫਾਈ ਨਹੀਂ ਹੋਈ ਪਿੱਛੋਂ, ਅਗਰ ਪਿੱਛੋਂ ਜਿਵੇਂ ਤੁਸੀਂ ਇੱਧਰ ਲੰਘਾਈ ਜਾਂਦੇ ਹੋ, ਚੰਦਭਾਨ ਵਾਲੇ ਪੁਲ ਚੜ੍ਹ ਜੂਗੀ।
ਪਿੱਛੇ। ਹਾਂਜੀ, ਗਾਂਹ ਵੀ ਲੱਗੂਗੀ ਜੀ, ਸਾਰੇ ਪੁਲਾਂ ਦੇ ਵਿੱਚ ਇਹੀ ਹਾਲ ਆ ਜੀ, ਹਰ ਇੱਕ ਪੁਲ ਦੇ ਵਿੱਚ ਕੇਲੀ ਅੜੀ ਵੀ ਆ, ਜਾਣੀ ਕਿ ਨਿਕਲਦੀ ਨਹੀਂ ਕਿਸੇ ਪਾਸੋਂ ਵੀ ਇਹ।
ਇੱਧਰ ਵੀ ਦਿਖਾਉਣੇ ਆਪਾਂ, ਜਿਹੜੇ ਨੌਜਵਾਨ ਆ ਉਹ ਆਪ ਲੱਗੇ ਹੋਏ ਆ, ਆਪਾਂ ਇਹਨਾਂ ਨਾਲ ਗੱਲ ਕਰਦੇ ਆ। ਆਪ ਸੁਬਾਹ ਦੇ ਇਹ ਬਿਨਾਂ ਪ੍ਰਸ਼ਾਸਨ ਦੀ ਕਿਸੇ ਮਦਦ ਤੋਂ ਆਪ ਆਪ ਲੱਗੇ ਹੋਏ ਆ ਇਹ ਸਾਰੇ, ਕਿਉਂਕਿ ਇਹਨਾਂ ਦੇ ਘਰ ਡੁੱਬਣ ਦਾ ਜਿਹੜਾ ਖਤਰਾ ਮੰਡਰਾ ਰਿਹਾ ਹੈ। ਬਈ ਕਦੋਂ ਕਦੇ ਲੱਗੇ ਆ ਤੁਸੀਂ?
ਤੜਕੇ ਪੰਜ ਵਜੇ ਦੇ ਜੀ, ਪੰਜ ਵਜੇ ਦਾ,
ਹੈਂ, ਪੰਜ ਵਜੇ ਦੇ। ਹੂੰ ਹੂੰ ਬਈ ਜਿਵੇਂ ਤੁਸੀਂ ਕ- ਪ੍ਰਸ਼ਾਸਨ ਤੱਕ ਕੋਈ ਖਬਰ ਪਹੁੰਚਾਈ ਸੀ ਜਾਂ ਅ, ਹਜੇ ਤੱਕ ਉਹਨਾਂ ਨੂੰ ਅ, ਪਤਾ ਨਹੀਂ ਲੱਗਿਆ?
ਸੁਬਾਹ ਪੰਜ ਵਜੇ ਦੇ ਕਰੇ ਸੀ ਬਾਈ ਫੋਨ, ਕੋਈ ਨਹੀਂ ਆਇਆ ਇੱਥੇ।
ਹੁਣ ਐਸਡੀਐਮ ਸਾਹਿਬ ਆਏ ਸੀ?
ਉਹਨਾਂ ਨੇ ਵੀ ਬਸ ਫੇ ਫੋਟੋ ਲਾ ਕੇ ਮੁੜ ਗਏ। ਉਹਨਾਂ ਨੂੰ ਕਿਹਾ ਸੀ ਵੀ ਆਹ ਲਿਆ ਦਿਓ ਜੇਸੀਬੀ, ਉਹਨਾਂ ਨੇ ਨਹੀਂ ਲਿਆਂਦੀ।
ਇੱਥੇ ਮੌਕੇ ਤੇ ਕੋਈ ਸਰਕਾਰੀ ਹੁਣ ਅਫਸਰ ਕੋਈ ਮੌਜੂਦ ਹੈ ਕਿ ਨਹੀਂ ਹੈ?
ਇੱਥੇ ਕੋਈ ਨਹੀਂਗਾ, ਕੋਈ ਨਹੀਂਗਾ, ਕੋਈ ਵੀ ਨਹੀਂਗਾ। ਪਿੰਡ ਦੇ ਹੀ ਆ, ਪਿੰਡ ਦੇ ਇੱਥੋਂ ਦੀ ਹੈ, ਸਾਰੇ ਘਰਾਂ ਦੇ ਪਿੰਡ ਦੇ ਆ, ਆ ਖੇਤਾਂ ਵਾਲੇ ਆ, ਮੋਟਰਾਂ ਵਾਲੇ ਆ, ਜਿਨ੍ਹਾਂ ਦੇ ਜੈ- ਬਾਂਹ ਡੁੱਬਦੇ ਉਹ ਹੈ।
ਸਾਰੇ ਆਪ ਹੀ ਪਿੰਡ
ਹੋਰ ਇੱਥੇ ਕੋਈ ਨਹੀਂਗਾ, ਕੋਈ ਪ੍ਰਸ਼ਾਸਨ ਨਹੀਂ ਆਇਆ। ਉਹ ਆਇਆ ਸੀ, ਉਹ ਆ ਕੇ ਉਹਦੀ ਮੁੜ ਗਿਆ ਫੋਟੋ ਲਾ ਕੇ।
ਪ੍ਰਸ਼ਾਸਨ
ਹਾਂਜੀ
ਫੋਟੋ ਖਿੱਚ ਕੇ ਮੁੜ ਗਏ ਬਸ।
ਹਾਂਜੀ ਹਾਂਜੀ। ਹੁਣ ਇਹਨਾਂ ਨੂੰ ਚਾਹੀਦਾ ਜੀ।
ਬੰਜਾਂ ਦੇ ਨਾਲ ਮੁੰਡੇ ਲੱਗਿਆ ਤੜਕੇ, ਨਾਲੇ ਇੱਧਰੋਂ ਲਾਇਆ ਨਾਲੇ ਉੱਧਰੋਂ, ਜਾਣੀ ਕਿ ਬੰਜਾਂ ਦੇ ਨਾਲ ਕੇਲੀ ਕੱਢਦੇ ਆਪ ਅਸੀਂ।
ਇਹ ਤੜਕੇ ਦੇ ਲੱਗਿਆ ਸੀ ਵੰਝਾਂ ਦੇ ਨਾਲ। ਤੁਸੀਂ ਆਹ ਵਿਖਾਓ ਕੈਮਰਾਮੈਨ ਨੂੰ ਵੀ, ਵੰਝਾਂ ਦੇ ਨਾਲ ਕੇਲੀ ਕੱਢਦੇ ਆ ਵੀ ਵੰਝਾਂ ਦੇ ਨਾਲ ਵੇਖੋ ਕਿੰਨੀ ਕੁ ਕੇਲੀ ਨਿਕਲ ਜੂਗੀ।
ਹੂੰ। ਇਹ
ਕੋਈ ਦੋ ਇੱਕ ਦੋ ਮਸ਼ੀਨਾਂ ਹੋਣ ਤਾਂ ਇੱਥੇ ਤਾਂ ਮਸਲਾ ਹੱਲ ਹੋ ਸਕਦਾ ਜੀ ਇਹਦਾ।
ਮਸ਼ੀਨ ਹੀ ਨਾਲੇ ਇਹ ਪੂਰੇ ਮੈਨੂੰ ਲੱਗਦਾ ਪੂਰੀ ਦੀ ਪੂਰੀ ਸਫਾਈ ਕਰਨੀ ਪੈਣੀ ਆ, ਪਿੱਛੇ ਕੰਧ ਵਾਲੇ ਵੀ ਪੁਲ ਹੈ, ਇਧਰ ਚੰਦ ਭਾਨ ਵਾਲਾ ਹਨਾ।
ਸਾਰੀ ਬੰਦ ਪਈ ਹੈ ਜੀ ਇਹ, ਸਾਰੀ ਬੰਦ ਪਈ ਹੈ ਜੀ। ਜਿਉਂ ਪੱਟੀ ਆ ਉਦੋਂ ਬਾਅਦ ਕਿਸੇ ਨੇ ਗੌਰ ਹੀ ਨਹੀਂ ਕੀਤੀ।
ਹੂੰ ਹੂੰ
ਹੋ ਸਕਦਾ ਕਾਗਜ਼ਾਂ ਦੇ ਵਿੱਚ ਦੀ ਮਹੀਨੇ ਦੀ ਮਹੀਨੇ ਸਫਾਈ ਹੁੰਦੀ ਹੋਵੇ ਕਾਗਜ਼ ਕਾਗਜ਼ ਦੇ ਵਿੱਚ, ਪਰ ਗਰਾਊਂਡ ਰੈਮਰ ਤੇ ਤੁਹਾਨੂੰ ਹੁਣ ਦਿਸੀ ਜਾਂਦਾ ਦਾ ਸਫਾਈ ਦਾ ਕੀ ਹਾਲ ਹੈ।
ਹੁੰਦੀ ਹੋਵੇ। ਹੂੰ। ਬਿਲਕੁਲ, ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਰਹਿੰਦਾ, ਜਦੋਂ ਕੋਈ ਬਿਪਤਾ ਆਉਂਦੀ ਹੈ ਬਾਈਆਂ ਦੇ ਕਹਿਣ ਵਾਂਗੂ ਉਦੋਂ ਤਾਂ ਹਾਜ਼ਰ ਸਭ ਹੋ ਜਾਂਦੇ ਆ, ਪਰ ਜੇਕਰ ਪ੍ਰਸ਼ਾਸਨ ਆਪਦੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਿਭਾਵੇ ਤਾਂ ਇਹ ਮਸਲੇ ਹੱਲ ਹੋ ਸਕਦੇ। ਬਈ ਜੇਕਰ ਪਹਿਲਾਂ ਹੀ ਸਾਫ਼ ਸਫਾਈ ਹੁੰਦੀ ਫਿਰ ਤੁਹਾਨੂੰ ਇਹ ਅੱਜ ਇਹ ਤਾਂ ਨਹੀਂ ਕਰਨਾ ਪੈਣਾ ਸੀ।
ਨਹੀਂ ਜੀ, ਇਹ ਦਿੱਕਤ ਨਹੀਂ ਆਉਂਦੀ ਸੀ ਜੀ।
ਹੂੰ ਹੂੰ
ਪਹਿਲਾਂ ਸਫਾਈ ਹੋਈ ਹੁੰਦੀ ਤਾਂ ਕੋਈ ਅੱਜ ਦਿੱਕਤ ਨਹੀਂ ਆਉਂਦੀ ਨਹੀਂ ਸੀ ਸਾਨੂੰ, ਕਿਉਂਕਿ ਡਰੈਨ ਖੁੱਲੀ ਬਹੁਤ ਆ ਜੀ, ਇਹ ਖੁੱਲੀ ਬਹੁਤ ਆ ਜੀ, ਮਾੜੇ ਮੋਟੇ ਪਾਣੀ ਨੂੰ ਗੋਲਦੀ ਨਹੀਂ ਇਹ, ਕਿਉਂਕਿ ਸਫਾਈ ਨਾ ਹੋਣ ਦੇ ਕਰ ਕਰਕੇ ਇੰਨੀ ਦਿੱਕਤ ਆ ਰਹੀ ਆ ਇਹ। ਤੇ ਪਹਿਲਾਂ ਸਫਾਈ ਕੀਤੀ ਤਾਂ ਹੁੰਦੀ ਤਾਂ ਨਾ ਅੱਜ ਸਾਨੂੰ ਦਿੱਕਤ ਨਹੀਂ ਆਉਣੀ ਸੀਗੀ। ਇਹ ਕੇਲੀ ਤਾਂ ਜੀ ਬਹੁਤ ਚੜਦੀ, ਇੰਨੇ ਸੰਨ 'ਚ ਹੀ ਖੜੀ ਸੀ ਇਹ। ਭਾਵੇਂ ਜੇ ਇੰਨੇ ਸੰਨ ਦੀ ਸਫਾਈ ਹੋ ਜਾਂਦੀ ਤਾਂ ਕੋਈ ਦਿੱਕਤ ਹੀ ਨਹੀਂ ਆਉਣੀ ਸੀਗੀ।
ਹੂੰ
ਫਿਰ ਉਹ ਮਗਰਲੀ ਕੇਲੀ ਨੇ ਵੀ ਇੱਥੇ ਜਾਮ ਨਹੀਂ ਲਾਉਣਾ ਸੀਗਾ।
ਹੂੰ
ਜੇ ਆ ਮੂਹਰੋਂ ਕੇਲੀ ਕੱਢੀ ਹੁੰਦੀ ਨਾ, ਮਗਰਲੀ ਕੇਲੀ ਨੇ ਨਿਕਲ ਜਾਣਾ ਸੀਗਾ।
ਹੂੰ। ਬਿਲਕੁਲ, ਪ੍ਰਸ਼ਾਸਨ ਜੇਕਰ ਗੌਰ ਕਰੇ ਤਾਂ ਅੱਜ ਵੀ ਪੰਜਾਬ ਦਾ ਇਸ ਪਿੰਡ ਹੈ ਜਿਹੜਾ ਇਸ ਨੂੰ ਹੜ੍ਹ ਤੋਂ ਬਚਾਇਆ ਜਾ ਸਕਦਾ, ਪਰ ਲੋਕ ਕੋਸ਼ਿਸ਼ਾਂ ਕਰ ਰਹੇ ਆ, ਆਪ ਕੋਸ਼ਿਸ਼ਾਂ ਕਰ ਰਹੇ ਆ। ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ। ਹੈਲੋ, ਸਤਿ ਸ਼੍ਰੀ ਅਕਾਲ ਐਸ ਡੀ ਐਮ ਸਾਹਿਬ।
ਹੈਲੋ, ਹਾਂਜੀ, ਕੌਣ ਬੋਲ ਰਹੇ?
ਸਰ ਮੈਂ ਜਗਮੀਤ ਬੋਲਦਾ ਜੀ ਨੀਟਾ ਪੰ- ਖਾਸ ਪੰਜਾਬੀ ਟੀਵੀ ਤੋਂ। ਅਸੀਂ ਖਬਰ ਕਰਨ ਆਏ ਸੀ ਜੀ, ਪੱਖ ਲੈਣਾ ਜੀ ਤੁਹਾਡਾ ਸਰ।
ਨਹੀਂ, ਕਿ ਕਿਹੜੇ ਚੈਨਲ ਤੋਂ ਰਾਜੇ?
ਖਾਸ ਪੰਜਾਬੀ ਟੀਵੀ ਜੀ।
ਤੁਹਾਡਾ ਆਪਣਾ ਨਾਮ ਲੋਕਲ ਹੈ?
ਹਾਂਜੀ ਹਾਂਜੀ, ਲੋਕਲ ਜੈਤੋ ਤੋਂ ਹੀ।
ਅੱਛਾ ਅੱਛਾ, ਚਲੋ, ਅੱਛਾ ਜੀ, ਹਾਂਜੀ ਹਾਂਜੀ, ਦੱਸੋ।
ਸਰ ਅਸੀਂ ਡਰੇਨ 'ਤੇ ਖੜ੍ਹੇ ਹਾਂ ਜੀ, ਦਬੜੀ ਖਾਨਾ ਜਿਹੜੀ ਉਹ ਹੈ, ਉੱਥੇ ਕਾਫੀ ਕੇਲੀ ਫਸੀ ਹੋਈ ਹੈ, ਲੋਕ ਆਪ ਸੁਬਾਹ ਪੰਜ ਵਜੇ ਤੋਂ ਕੱਢ ਰਹੇ, ਉਹ ਕਹਿੰਦੇ ਪ੍ਰਸ਼ਾਸਨ ਵੱਲੋਂ ਆਏ ਸੀ ਅਤੇ ਹਾਲੇ ਤੱਕ ਸਾਡੀ ਕੋਈ ਹੈਲਪ ਨਹੀਂ ਹੋਈ।
ਹਾਂਜੀ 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 ਹਾਂਜੀ। ਨਹੀਂ ਨਹੀਂ, ਗੱਲ ਕੀਤੀ ਅਸੀਂ, ਸਾਡੇ ਪਟਵਾਰੀ ਸਾਰੇ ਉੱਥੇ ਨੇ, ਡਰੇਨੇਜ ਡਿਪਾਰਟਮੈਂਟ ਦੇ ਜਿਹੜੇ ਐਸ ਡੀ ਓ ਸਾਹਿਬ ਨੇ ਹੈ ਨਾ, ਉਹ ਨਾਲ ਹੀ ਨੇ ਸਾਡੇ।
ਠੀਕ ਹੈ ਜੀ।
ਅਤੇ ਇਹ ਨਾ ਕੀ ਹੈ, ਚੰਦਭਾਨ ਡਰੇਨ ਦੇ ਵਿੱਚ ਨਾ ਅਲੱਗ ਅਲੱਗ ਜਗ੍ਹਾ 'ਤੇ ਕਲਾਲੀ ਫਸ ਰਹੀ ਹੈ ਹੁਣ, ਜਿੱਥੇ ਵੀ ਜਿਵੇਂ ਕੋਈ ਪੁਲ ਆਉਂਦਾ ਅਤੇ ਹੋਰ ਹੈ, ਅਤੇ ਵੀ ਆਰ ਕਲੀਅਰਿੰਗ it.
ਹਾਂਜੀ ਹਾਂਜੀ,
ਉਹ ਕੰਧ ਵਾਲਾ ਵੀ ਲੱਗੀ ਹੋਈ ਹੈ ਮਸ਼ੀਨ ਅਤੇ ਉਹ ਤੋਂ ਅੱਗੇ ਚੰਦਭਾਨ ਵੀ ਲੱਗੀ ਹੋਈਆਂ, ਅਤੇ ਹੁਣੇ ਜਿਵੇਂ ਅਸੀਂ ਜਾ ਕੇ ਆਏ ਹਾਂ, ਜਿੱਥੇ ਤੁਸੀਂ ਖੜ੍ਹੇ ਹੋ ਉੱਥੇ ਮਸ਼ੀਨਸ ਲੱਗ ਜਾਣੀਆਂ ਘੰਟੇ ਦੇ ਅੰਦਰ ਅੰਦਰ।
ਠੀਕ ਹੈ ਜੀ।
ਅਤੇ ਕਿਉਂਕਿ ਪਿੱਛੋਂ ਦੀ ਆਉਂਦੀ ਰਹਿੰਦੀ ਹੈ, ਜਿਵੇਂ ਜਿਵੇਂ ਬੂਟੀ ਅੱਗੇ ਆਉਂਦੀ ਹੈ, ਕਈ ਵਾਰੀ ਨੀਚੋਂ ਨਿਕਲ ਵੀ ਜਾਂਦੀ ਹੈ, ਤਾਂ ਉਹ ਪੂਰੀ ਥਰੂ ਆਊਟ ਦਾ ਡਰੇਨ ਹੀ ਕਲੀਨਿੰਗ ਕਰਾਉਣੀ ਪੈ ਰਹੀ ਹੈ ਸਾਨੂੰ।
ਠੀਕ ਹੈ ਜੀ ਸਰ। ਠੀਕ ਹੈ ਜੀ। ਸਰ ਇੱਕ ਕਹਿ ਰਹੇ ਉੱਨੀ ਸੌ ਹਾਂਜੀ ਹਾਂਜੀ ਉੱਨੀ ਸੌ ਅਠਾਸੀ ਤੋਂ ਬਾਅਦ ਸਰ ਇਹਦੀ ਸਫਾਈ ਨਹੀਂ ਹੋਈ ਅਤੇ ਇਸ ਕਰਕੇ ਵੀ ਕਹਿੰਦੇ ਵੀ ਹਾਂਜੀ।
ਅਤੇ we we are on it, will done the work. ਹਾਂ, ਨਹੀਂ ਨਹੀਂ, ਇੰਨਾ ਤਾਂ ਨਹੀਂ ਹੈ, will check with the facts. ਇਹ ਕੰਸਰਨ ਜਿਹੜੇ ਐਸ ਡੀ ਓ ਡਰੇਨੇਜ ਨੇ, you can take bite of him regarding the cleaning of this, ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ।
ਹਾਂ, ਬਾਕੀ ਜਿਹੜਾ ਮੌਕੇ 'ਤੇ ਆ ਹੁਣ, so we are on the spot, ਤਹਿਸੀਲਦਾਰ, ਬੀ ਡੀ ਪੀ ਓ ਸਾਹਿਬ, ਅਤੇ we are with the public, ਹੈ ਨਾ।
ਠੀਕ ਹੈ ਜੀ। ਠੀਕ ਹੈ
ਉਹਦੇ ਵਿੱਚ ਤਾਂ ਕੋਈ ਸਾਡੇ ਵੱਲੋਂ ਕੋਈ ਕਮੀ ਨਹੀਂ ਹੈਗੀ, and we are we assure them ਕਿ ਪੂਰਾ ਜੋ ਕੰਮ ਹੈ ਪ੍ਰਸ਼ਾਸਨ ਵੱਲੋਂ ਉਹ ਕੀਤਾ ਜਾ ਰਿਹਾ ਅਤੇ ਕਰਾਂਗੇ।
ਜੀ। sir ਠੀਕ ਜੀ ਸਰ, thank you sir.
ਹਾਂਜੀ ਹਾਂਜੀ, ਓਕੇ।
ਹਾਂ। Thank.